ਸਾਡਾ ਤਾਂ ਬਾਈ ਜੀ ਪੱਚੀ ਤੀਹ ਲੱਖ ਰੁਪਏ ਲਵਾਤਾ। ਹੁਣ ਕਹਿੰਦੀ ਮੈਂ ਤਾਂ ਬਿਜੀ ਆ, ਚਾਰ ਪੰਜ ਦਿਨ ਹੋ ਗਏ, ਮੇਰੇ ਨਾਲ ਗੱਲ ਨਹੀਂ ਹੋਈ ਮੈਨੂੰ।
ਜੀ
ਮੈਂ ਕਿਹਾ ਉਹ ਕਿੱਥੇ ਆ? ਮੈਂ ਉਹਦਾ ਹਸਬੈਂਡ ਬੋਲਦਾ। ਤੇ ਕਹਿੰਦੀ ਤੁਹਾਨੂੰ ਪਤਾ ਨਹੀਂ? ਮੈਂ ਕਿਹਾ ਨਹੀਂ, ਮੈਨੂੰ ਤਾਂ ਨਹੀਂ ਪਤਾ। ਕਹਿੰਦੀ ਉਹ ਤਾਂ ਇੰਡੀਆ ਆ ਗਈ। ਤੇ ਮੈਂ ਤਾਂ ਹੱਕਾ ਬੱਕਾ ਰਹਿ ਗਿਆ ਬਈ, ਮੈਂ ਤਾਂ ਹੈਰਾਨ ਹੋ ਗਿਆ। ਮੈਂ ਕਿਹਾ ਮੈਨੂੰ ਇੰਨਾ ਵੱਡਾ ਗੱਪ। ਵਿਚੋਲੇ ਨੇ ਉਦੋਂ ਪੈਸੇ ਲਿੱਤੇ ਸੀ ਸਾਡੇ ਤੋਂ, ਛਾਪ ਲਿੱਤੀ ਸੀ। ਮੈਂ ਵਿਚੋਲੇ ਨੂੰ ਅਵੇਅਰ ਕਰਨ ਆਇਆ ਕਿ ਕੱਲ੍ਹ ਨੂੰ ਉਨੀ ਇੱਕੀ ਗੱਲ ਹੋਈ, ਉਹਦਾ ਜ਼ਿੰਮੇਦਾਰ ਤੂੰ ਹੋਊਗਾ।
ਯਾਰ ਮੈਂ ਕਿਹੜਾ ਕਿਸੇ ਗੱਲ ਤੋਂ ਭੱਜਦਾ ਯਾਰ, ਛਾਪ ਵੀ ਹੈਗੀ ਆ, ਪੈਸੇ ਵੀ ਹੈਗੇ, ਸਾਰਾ ਮਸਲਾ ਵੀ ਹੱਲ ਕਰਾਉਂਗਾ। ਇੱਡੀ ਤਾਂ ਗੱਲ ਹੀ ਨਹੀਂ ਸੀ ਮੀਡੀਆ ਨੂੰ ਸੱਦਣ ਵਾਲੀ। ਸਾਰਾ ਮਸਲਾ ਜਦੋਂ ਮੈਂ ਜ਼ਿੰਮੇਵਾਰੀ ਲਈ ਹੈ ਸਾਰੇ ਕਾਸੇ ਦੀ, ਤੇ ਮੇਰੇ ਨਾਲ ਗੱਲ ਕਰਦੇ ਮੀਡੀਆ ਨੂੰ ਸੱਦਣ, ਤੁਹਾਨੂੰ ਸੱਦਣ ਦੀ ਕੀ ਲੋੜ ਸੀਗੀ?
ਜੀ
ਮੈਂ ਆਪੇ ਹੀ ਕਿਵੇਂ ਕਰਦਾ ਕੁੜੀ ਨੂੰ ਵਸਾਉਂਦਾ।
ਜੀ।
ਸਾਡਾ ਤਾਂ ਘਰ ਮੁੱਦਾ ਪਿਆ ਪਿਆ। ਮੈਂ ਮੈਂ ਤਾਂ ਇਹ ਗੱਲ ਦਾ ਅਵੇਅਰ ਕਰਨ ਆਇਆ ਇਹਨੂੰ ਵਿਚੋਲੇ ਨੂੰ, ਨਹੀਂ ਤਾਂ ਤੇਰੀ ਧੌਣ ਅਸੀਂ ਵੱਢਾਂਗੇ, ਠੀਕ ਹੈ ਨਾ। ਪੱਚੀ ਤੀਹ ਲੱਖ ਰੁਪਏ ਸਾਡੇ ਤੋਂ ਖਰਾਬ ਹੋਇਆ, ਦੋ ਲੱਖ ਰੁਪਏ ਲੁ- ਤੂੰ ਲਿੱਤਾ ਤੇ ਨਾਲੇ ਛਾਪ ਲਿੱਤੀ ਆ।
ਮੇਰੇ ਨਾਲ ਗੱਲ ਇਹਨਾਂ ਨੇ ਅੱਜ ਕੀਤੀ ਆ, ਮੈਂ ਜਾ ਕੇ ਅੱਜ ਪੁੱਛ ਪ- ਪੜਤਾਲ ਕਰੂੰਗਾ ਵੀ ਕਿਉਂ ਆਈ ਹੈ ਕੁੜੀ, ਤੂੰ ਦੱਸ ਭਾਈ ਕੀ ਰੌਲਾ ਕੀ ਸੀਗਾ। ਤੇ ਮੈਂ ਕੋਈ ਗੱਲ ਨਹੀਂ ਬਾਈ, ਮੀਡੀਆ ਨੂੰ ਸੱਦਣ ਦੀ ਲੋੜ ਨਹੀਂ ਮੁੰਡਿਆ, ਤੇਰੇ ਨਾਲ ਵਸਾਵਾਂਗੇ, ਤੋਰਾਂਗੇ ਕੈਨੇਡਾ, ਤੈਨੂੰ ਵੀ ਨਾਲ ਭੇਜਾਂਗੇ, ਤੇਰੇ ਪੈਸੇ ਲੱਗੇ ਆ, ਅਸੀਂ ਵਿਅਰਥ ਨਹੀਂ ਜਾਣ ਦਿੰਦੇ।
ਕਹਿੰਦੇ ਕੈਨੇਡਾ ਜਾਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਕੈਨੇਡਾ ਦੀ ਗੱਲ ਹੀ ਤੁਹਾਡੇ ਇੱਕ ਸਾਹਮਣੇ ਲੈ ਕੇ ਆਏ ਆ। ਪਰਿਵਾਰ ਨਾਲ ਜਿਹੜਾ ਕ- ਭਾਣਾ ਵਰਤ ਰਿਹਾ ਗਾ, ਉਹ ਪਰਿਵਾਰ ਅੱਜ ਵਿਚੋਲੇ ਨੂੰ ਸੁਨੇਹਾ ਦੇਣ ਆਇਆ ਗਾ। ਇੱਕ ਕੁੜੀ ਕੈਨੇਡਾ ਜਾਵੜੀ ਸੀ, ਅੰਗੇਜਮੈਂਟ ਕਰਾ ਕੇ, ਰਿਸ਼ਤਾ ਕਰਾ ਕੇ ਆਪਣਾ ਕੈਨੇਡਾ ਜਾਵੜੀ ਸੀ। ਮੁੰਡੇ ਵਾਲਿਆਂ ਨੇ ਪੈਸੇ ਲਾਏ ਸੀਗੇ। ਆਪਾਂ ਵਿਚੋਲੇ ਨਾਲ ਵੀ ਗੱਲ ਕਰਾਂਗੇ ਤੇ ਪਰਿਵਾਰ ਵਾਲੇ ਖੜੇ ਆ, ਮੁੰਡਾ ਵੀ ਖੜਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਜਿਹੜਾ ਵਿਚੋਲੇ ਨੂੰ ਸੁਨੇਹਾ ਦੇਣ ਆਏ ਆ, ਇੱਕ ਅਵੇਅਰ ਕਰਨ ਆਏ ਆ ਵੀ ਭਾਈ ਸਾਡੇ ਨਾਲ ਆਹ ਗੱਲਬਾਤ ਹੋ ਰਹੀ ਹੈ, ਤਾਂ ਤੂੰ ਇਸ ਚੀਜ਼ ਦਾ ਖਿਆਲ ਰੱਖੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਵੀਰੇ, ਅਸੀਂ ਤਾਂ ਪੱਚੀ ਲੱਖ ਲਾਤਾ ਵੀਰੇ, ਸਾਡੇ ਤਾਂ ਇਹਨੇ ਘਰ ਹੀ ਪੱਟਤਾ।
ਅੱਛਾ।
ਘਰ।
ਤੇ ਹੁਣ ਉਹ ਕੁੜੀ ਮੁੱਕਰ ਗਈ ਹੈ, ਕੁੜੀ ਆ ਗਈ ਉੱਥੋਂ ਵਾਪਸ, ਤੇ ਹੁਣ ਅਸੀਂ ਕੀ ਕਰੀਏ ਦੱਸੋ ਹੁਣ?
ਅ- ਅ- ਅੱਛਾ, ਵੇਖੋ ਮਾਤਾ ਕਹਿੰਦੀ ਵੀ ਕੁੜੀ ਕੈਨੇਡਾ ਤੋਂ ਵਾਪਸ ਆ ਗਈ ਹੈ, ਪੱਚੀ ਲੱਖ ਰੁਪਈਆ ਖਰਚਾ ਆ ਗਿਆ, ਤੇ ਤੁਸੀਂ ਅੰਗੇਜਮੈਂਟ ਕਰਕੇ ਕੁੜੀ ਦਾ ਰਿਸ਼ਤਾ ਕਰਕੇ ਭੇਜਿਆ ਸੀ?
ਹਾਂਜੀ ਹਾਂਜੀ।
ਸਾਡਾ ਤਾਂ ਬਾਈ ਜੀ ਪੱਚੀ ਤੀਹ ਲੱਖ ਰੁਪਏ ਲਵਾਤਾ। ਹੁਣ ਕਹਿੰਦੀ ਮੈਂ ਤਾਂ ਬਿਜੀ ਆ, ਚਾਰ ਪੰਜ ਦਿਨ ਹੋ ਗਏ, ਮੇਰੇ ਨਾਲ ਗੱਲ ਨਹੀਂ ਹੋਈ।
ਜੀ।
ਮੈਨੂੰ ਗਾਂਹ ਦੀ ਗਾ ਮੇਰੇ ਰਿਸ਼ਤੇ ਨੂੰ ਬਈ ਹੋਇਆ ਡੇਢ ਸਾਲ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਰਿਸ਼ਤੇ ਹੋਏ ਨੂੰ?
ਤੇ ਮੈਨੂੰ ਕਹਿੰਦੀ ਮੈਂ ਕਾਲਜ ਕਰਕੇ ਬਾਹਲਾ ਬਿਜੀ ਆ, ਚਾਰ ਪੰਜ ਦਿਨ ਹੋ ਗਏ, ਮੇਰੀ ਗੱਲ ਨਹੀਂ ਹੋਈ।
ਜੀ ਜੀ।
ਠੀਕ ਹੈ।
ਕੁੜੀ ਨੂੰ ਤੁਸੀਂ ਫੋਨ ਲਾਇਆ, ਉਹ ਕਹਿੰਦੀ ਵੀ ਮੈਂ ਚਾਰ ਪੰਜ ਦਿਨਾਂ ਵਾਸਤੇ ਬਿਜੀ ਹਾਂ।
ਹਾਂ, ਚਾਰ ਪੰਜ ਦਿਨਾਂ ਵਾਸਤੇ ਕਹਿੰਦੀ ਕੋਲ ਕਾਲਜ ਦੀਆਂ ਅਸਾਈਨਮੈਂਟਾਂ ਜਿਹੀਆਂ ਬਣਾਉਣੀਆਂ ਅਤੇ ਮੇਰੀ ਗੱਲਬਾਤ ਨਹੀਂ ਹੋਣੀ ਕਹਿੰਦੀ, ਅਤੇ ਮੈਂ ਬਿਜੀ ਹਾਂ।
ਜੀ
ਮੈਂ ਕਿਹਾ ਚੱਲ ਠੀਕ ਆ, ਕੋਈ ਨਹੀਂ, ਬਣਾ ਲਾ। ਚਾਰ ਪੰਜ ਦਿਨ ਹੋ ਗਏ, ਅੱਜ ਚਾਰ ਪੰਜ ਦਿਨਾਂ ਦਾ ਕਿਹਾ ਸੀ ਮੈਨੂੰ, ਅੱਜ ਤਾਂ ਸੱਤਵਾਂ ਦਿਨ ਹੋ ਗਿਆ, ਮੇਰੀ ਤਾਂ ਗੱਲ ਹੀ ਨਹੀਂ ਹੋਈ। ਅਤੇ ਮੈਂ ਉਹਦੀ ਜਿਹੜੀ ਫਰੈਂਡ ਆ ਪ੍ਰਵੀਨ, ਠੀਕ ਹੈ, ਮੈਂ ਉਹਨੂੰ ਫੋਨ ਲਾਇਆ।
ਜੀ। ਹਾਂਜੀ।
ਮੈਂ ਕਿਹਾ ਮੈਂ ਉਹਦਾ ਹਸਬੈਂਡ ਬੋਲਦਾ।
ਜੀ ਜੀ
ਅਤੇ ਕਹਿੰਦੀ, ਮੈਂ ਪੁੱਛਿਆ ਵੀ ਕਿਵੇਂ ਆ ਤੂੰ, ਪਹਿਲਾਂ ਤਾਂ ਉਹਨੂੰ ਪੁੱਛਣਾ ਪਿਆ ਮੈਨੂੰ ਕਿਵੇਂ ਆ ਕਿਵੇਂ ਨਹੀਂ। ਕਹਿੰਦੀ ਵਧੀਆ ਵਧੀਆ।
ਜੀ।
ਅਤੇ ਮੈਂ ਕਿਹਾ ਉਹ ਕਿੱਥੇ ਆ? ਮੈਂ ਉਹਦਾ ਹਸਬੈਂਡ ਬੋਲਦਾ। ਅਤੇ ਕਹਿੰਦੀ ਤੁਹਾਨੂੰ ਪਤਾ ਨਹੀਂ? ਮੈਂ ਕਿਹਾ ਨਹੀਂ, ਮੈਨੂੰ ਤਾਂ ਨਹੀਂ ਪਤਾ। ਕਹਿੰਦੀ ਉਹ ਤਾਂ ਇੰਡੀਆ ਆ ਗਈ। ਅਤੇ ਮੈਂ ਤਾਂ ਹੱਕਾ ਬੱਕਾ ਰਹਿ ਗਿਆ ਬਈ, ਮੈਂ ਤਾਂ ਹੈਰਾਨ ਹੋ ਗਿਆ। ਮੈਂ ਕਿਹਾ ਮੈਨੂੰ ਇੰਨਾ ਵੱਡਾ ਗੱਪ।
ਜੀ
ਹੁੰਦਾ ਥੋੜ੍ਹੀ ਬਹੁਤ ਗੱਲਬਾਤ ਹੁੰਦੀ ਹੈ, ਪਰ ਸਿੱਧਾ ਇੰਡੀਆ ਕੈਨੇਡਾ ਤੋਂ ਕਿਤੇ ਮੈਨੂੰ ਉਹਨੇ ਸੱਦਣਾ ਅਤੇ ਕਿੱਥੇ ਉਹਨੇ ਇੱਥੇ ਇੰਡੀਆ ਆ ਜਾਣਾ, ਅਤੇ ਮੇਰਾ ਪੱਚੀ ਤੀਹ ਲੱਖ ਰੁਪਏ ਖਰਾਬ ਹੋ ਗਿਆ।
ਜੀ
ਉੱਤੋਂ ਸੱਤ ਦਿਨ ਹੋ ਗਏ ਗੱਲ ਨਹੀਂ ਕੀਤੀ, ਠੀਕ ਆ। ਅਤੇ ਉਸ ਤੋਂ ਬਾਅਦ ਮੈਂ ਗਾਂਹ ਦੀ ਗਾਂਹ ਉਹਨਾਂ ਦੇ ਪਿੰਡ ਦਾ ਜਿਹੜਾ ਲਿਆਜੀ ਆ, ਉਹਨਾਂ ਦੇ ਪਿੰਡ ਦਾ, ਉਹਨੂੰ ਮੈਂ ਫੋਨ ਲਾ ਕੇ ਪੁੱਛਾਂ ਵੀ ਉਹ ਕੁੜੀ ਆਈ ਵੀ ਇੰਡੀਆ ਕਿ ਵਾਕਈ ਗੱਪ ਮਾਰਦੀ ਹੁੰਦੀ ਫਰੈਂਡ ਵੀ।
ਜੀ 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 ਜੀ
ਅਤੇ ਕਹਿੰਦਾ ਮੈਨੂੰ ਵੀ ਲੱਗਦਾ ਸ਼ੱਕ ਜਿਹਾ ਕਰਾਂ, ਕਹਿੰਦਾ ਪਰਸੋਂ ਚੌਥੇ ਉਹਨਾਂ ਘਰੇ ਗੱਡੀ ਖੜ੍ਹੀ ਸੀਗੀ ਅਤੇ ਤਿੰਨ ਚਾਰ ਜਣੇ ਜਿਹੇ ਆਏ ਸੀਗੇ, ਕਹਿੰਦਾ ਮੈਨੂੰ ਤਾਂ ਉਹੀ ਕੁੜੀ ਲੱਗਦੀ ਆ, ਅਤੇ ਹੁਣ ਮੈਨੂੰ ਸ਼ੱਕ ਪੈ ਰਿਹਾ ਕਿ ਉਹ ਇੰਡੀਆ ਹੀ ਆ ਗਈ, ਪੱਕਾ ਹੀ ਆ ਗਈ।
ਜੀ।
ਅਤੇ ਹੁਣ ਮੈਂ ਵਿਚੋਲੇ ਕੋਲ ਆਇਆ ਇਹ ਗੱਲ ਕਰਕੇ, ਵਿਚੋਲੇ ਨੇ ਉਦੋਂ ਪੈਸੇ ਲਿੱਤੇ ਸੀ ਸਾਡੇ ਤੋਂ, ਛਾਪ ਲਿੱਤੀ ਸੀ। ਮੈਂ ਵਿਚੋਲੇ ਨੂੰ ਅਵੇਅਰ ਕਰਨ ਆਇਆ ਕਿ ਕੱਲ੍ਹ ਨੂੰ ਉਨੀ ਇੱਕੀ ਗੱਲ ਹੋਈ, ਉਹਦਾ ਜ਼ਿੰਮੇਦਾਰ ਤੂੰ ਹੋਊਗਾ।
ਮਾਤਾ ਜੀ, ਵਿਚੋਲੇ ਨੂੰ ਕਿੰਨੇ ਪੈਸੇ ਦਿੱਤੇ ਆ ਤੁਸੀਂ?
ਦੋ ਲੱਖ ਤੇ ਇੱਕ ਛਾਪ ਦਿੱਤੀ ਹੈ।
ਵਿਚੋਲਾ ਤੁਹਾਡੇ ਕੋਲੇ ਸਾਰਾ ਕੁਝ ਮਿਲਿਆ ਜੀ, ਦੋ ਲੱਖ ਰੁਪਈਆ ਤੇ ਛਾਪ?
ਬਈ ਯਾਰ ਮੈਂ ਕਿਹੜਾ ਕਿਸੇ ਗੱਲ ਤੋਂ ਭੱਜਦਾ ਯਾਰ, ਛਾਪ ਵੀ ਹੈਗੀ ਆ, ਪੈਸੇ ਵੀ ਹੈਗੇ, ਸਾਰਾ ਮਸਲਾ ਵੀ ਹੱਲ ਕਰਾਉਂਗਾ। ਇੱਡੀ ਤਾਂ ਗੱਲ ਹੀ ਨਹੀਂ ਸੀ ਮੀਡੀਆ ਨੂੰ ਸੱਦਣ ਵਾਲੀ। ਤੇ ਮੈਂ ਸਾਰਾ ਮਸਲਾ ਜਦੋਂ ਮੈਂ ਜ਼ਿੰਮੇਵਾਰੀ ਲਈ ਹੈ ਸਾਰੇ ਕਾਸੇ ਦੀ, ਤੇ ਮੇਰੇ ਨਾਲ ਗੱਲ ਕਰਦੇ ਮੀਡੀਆ ਨੂੰ ਸੱਦਣ, ਤੁਹਾਨੂੰ ਸੱਦਣ ਦੀ ਕੀ ਲੋੜ ਸੀਗੀ?
ਜੀ।
ਮੈਂ ਆਪੇ ਹੀ ਕਿਵੇਂ ਕਰਦਾ ਕੁੜੀ ਨੂੰ ਵਸਾਉਂਦਾ
ਉਹਨਾਂ ਦੇ ਜਿਹੜਾ ਤੀਹ ਪੈਂਤੀ ਲੱਖ ਰੁਪਈਆ ਲੱਗ ਗਿਆ, ਉਹਨਾਂ ਨੇ ਅੱਜ ਸਬੂਤ ਦੇ ਤੌਰ ਤੇ ਮੀਡੀਆ ਦੇ ਵਿੱਚ ਗੱਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਇਹ ਕਹਿੰਦੇ ਆ ਵੀ ਤੁ- ਤੁਸੀਂ ਇਹਨਾਂ ਦਾ ਮਸਲਾ ਹੱਲ ਕਰਾ ਦੋਗੇ ਫਿਰ ਅਸੀਂ ਵੀਡੀਓ ਚਲਾਵਾਂਗੇ, ਨਹੀਂ ਨਹੀਂ ਚਲਾਉਂਗੇ। ਸਹੀ ਗੱਲ ਹੈ ਜੀ?
ਹਾਂਜੀ, ਜਮਾਂ ਸਹੀ ਗੱਲ ਆ। ਬਾਕੀ ਮੇਰਾ ਬਾਪੂ ਕੋਲੇ ਖੜਾ, ਠੀਕ ਹੈ ਜੀ। ਆਸ ਟਾਈਮ ਝੋਨੇ ਦਾ ਟਾਈਮ ਹੋਇਆ ਪਿਆ, ਤੁਹਾਨੂੰ ਵੀ ਪਤਾ ਕਿੰਨਾ ਔਖਾ ਹੋ ਜਾਂਦਾ ਖੇਤ ਆਉਣਾ ਜਾਣਾ, ਫਿਰ ਵੀ ਇਹ ਟਾਈਮ ਕੱਢ ਕੇ ਇੱਥੇ ਖੜ੍ਹੇ ਆ ਜੀ। ਸਾਡਾ ਤਾਂ ਘਰ ਮੁੱਦਾ ਪਿਆ ਪਿਆ। ਮੈਂ ਮੈਂ ਤਾਂ ਇਹ ਗੱਲ ਦਾ ਅਵੇਅਰ ਕਰਨ ਆਇਆ ਇਹਨੂੰ ਵਿਚੋਲੇ ਨੂੰ, ਨਹੀਂ ਤਾਂ ਤੇਰੀ ਧੌਣ ਅਸੀਂ ਵੱਢਾਂਗੇ, ਠੀਕ ਹੈ ਨਾ। ਪੱਚੀ ਤੀਹ ਲੱਖ ਰੁਪਏ ਸਾਡੇ ਤੋਂ ਖਰਾਬ ਹੋਇਆ, ਦੋ ਲੱਖ ਰੁਪਏ ਲੂ- ਤੂੰ ਲਿੱਤਾ ਤੇ ਨਾਲੇ ਛਾਪ ਲਿੱਤੀ ਆ।
ਸਾਰਾ ਕੁਛ। ਬਈ ਮੈਂ ਇੰਨੇ ਗਰਮ ਹੋਣ ਦੀ ਤਾਂ ਕੋਈ ਲੋੜ ਹੀ ਨਹੀਂ ਬਈ, ਮੈਂ ਕਰੂੰਗਾ ਸਾਰਾ, ਮੈਂ ਮਸਲਾ ਸਾਰਾ ਹੱਲ ਕਰੂੰਗਾ ਬਈ, ਮੀਡੀਆ ਸੱਦਣ ਦੀ ਲੋੜ ਨਹੀਂ ਸੀਗੀ।
ਗਰਮ ਬਈ ਹੋਣਾ ਹੀ ਆ ਕੁੜੀ।
ਹਾਂ
ਅਸੀਂ ਸਾਰਾ ਮਸਲਾ ਹੱਲ, ਕੁੜੀ ਨੂੰ ਤੋਰਾਂਗੇ ਕੈਨੇਡਾ ਜੇ ਕਹਿੰਦੇ ਆਈ ਹੈ। ਪਹਿਲੀ ਗੱਲ ਮੈਨੂੰ ਤਾਂ ਇਹ ਗੱਲ ਦਾ ਇਹ ਪਤਾ ਨਹੀਂ ਲੱਗਿਆ।
ਜੀ, ਤੁਸੀਂ ਪੁੱਛਿਆ ਸੀਗਾ?
ਮੈਂ ਮੇਰੇ ਨਾਲ ਗੱਲ ਇਹਨਾਂ ਨੇ ਅੱਜ ਕੀਤੀ ਆ, ਮੈਂ ਜਾ ਕੇ ਅੱਜ ਪੁੱਛ ਪ- ਪੜਤਾਲ ਕਰੂੰਗਾ ਵੀ ਕਿਉਂ ਆਈ ਹੈ ਕੁੜੀ, ਤੂੰ ਦੱਸ ਭਾਈ ਕੀ ਰੌਲਾ ਕੀ ਸੀਗਾ। ਤੇ ਮੈਂ ਕੋਈ ਗੱਲ ਨਹੀਂ ਬਈ, ਮੀਡੀਆ ਨੂੰ ਸੱਦਣ ਦੀ ਲੋੜ ਨਹੀਂ ਮੁੰਡਿਆ, ਤੇਰੇ ਨਾਲ ਵਸਾਵਾਂਗੇ, ਤੋਰਾਂਗੇ ਕੈਨੇਡਾ, ਤੈਨੂੰ ਵੀ ਨਾਲ ਭੇਜਾਂਗੇ, ਤੇਰੇ ਪੈਸੇ ਲੱਗੇ ਆ, ਅਸੀਂ ਵਿਅਰਥ ਨਹੀਂ ਜਾਣ ਦਿੰਦੇ।
ਤੁਹਾਡੇ ਕੋਲੇ ਸਾਰੇ ਸਬੂਤ ਹੈਗੇ ਆ ਪੈਸੇ ਪੂਸੇ ਜਿਹੜੇ ਲਾਏ ਆ ਤੁਸੀਂ?
ਹਾਂ ਜੀ, ਸਬੂਤ ਹੈਗੇ ਸਾਰੇ।
ਸਾਰੇ ਪੈਸੇ ਸਬੂਤ?
ਸਾਰੇ ਜੀ।
ਵੇਖੋ, ਪਰਿਵਾਰ ਵਾਲੇ ਕਹਿੰਦੇ ਆ ਵੀ ਸਾਡੇ ਕੋਲੇ ਪੈਸਿਆਂ ਦੇ ਸਬੂਤ ਵੀ ਹੈਗੇ ਆ। ਵਿਚੋਲੇ ਨੂੰ ਅੱਜ ਅਵੇਅਰ ਕਰ ਦਿੱਤਾਗਾ ਵੀ ਜੇਕਰ ਕੁੜੀ ਮੁੰਡੇ ਨੂੰ ਸਾਡੇ ਨੂੰ ਕੈਨੇਡਾ ਨਾ ਲੈ ਕੇ ਗਈ,
ਬਈ ਲੈ ਕੇ ਜਾਊਗੀ ਯਾਰ, ਤੁਸੀਂ ਯਾਰ
ਜੇਕਰ ਸਾਡੇ ਮੁੰਡੇ ਸਾਡੇ ਮੁੰਡੇ ਨੂੰ ਕੁੜੀ ਕੈਨੇਡਾ ਨਾ ਲੈ ਕੇ ਗਈ ਤਾਂ ਅਸੀਂ ਆਪਣੀ ਜਿਹੜੀ ਬਣਦੀ ਆ ਉਹ ਕਾਰਵਾਈ ਕਰਾਵਾਂਗੇ। ਮਾਤਾ ਜੀ, ਕਾਰਵਾਈ ਫਿਰ ਤੁਸੀਂ ਕਰਾਓਗੇ?
ਕਰਾਵਾਂਗੇ ਬਈ, ਇਹਨੂੰ ਵੀ ਨਾਲ ਲਵਾਂਗੇ ਵਿੱਚ।
ਅੱਛਾ, ਇਹਨੂੰ ਹੀ ਨਾਲ।
ਤੇ ਹੋਰ ਇਸੇ ਦੇ ਹੱਡਾਂ ਚੋਂ ਕੱਢਾਂਗੇ, ਅਸੀਂ ਤਾਂ ਸਾਰਾ ਦਿੱਤਾ ਸਾਰਾ ਪੈਸਾ ਧੇਲਾ।
ਉਹ ਮਾਤਾ ਤੇਰਾ ਸਾਰਾ ਹੱਲ ਕਰਾਂਗੇ, ਇੰਨੀ ਗਰਮ ਕਾਹਤੋਂ ਹੋਈ ਜਾਂਦੀ ਤੂੰ ਭੱਜ-
ਤੇ ਗਰਮ ਤਾਂ ਵੀਰੇ ਹੋਣਾ ਹੀ ਹੈ, ਸਾਡਾ ਤਾਂ ਘਰ ਮੂਧਾ ਕਰਤਾ ਤੇ ਰਾਤਾਂ ਦੀ ਨੀਂਦ ਉੱਡੀ ਵੀ ਹੈ।
ਬਈ ਮੀਡੀਆ
ਇੱਕ ਮਿੰਟ ਸੌਂ ਕੇ ਨਹੀਂ ਵੇਖਿਆ ਕਿਤੇ ਰਾਤ ਨੂੰ।
ਦੇਖੋ, ਮਾਤਾ ਕਹਿੰਦੀ ਆ ਵੀ ਸਾਡੀ ਰਾਤਾਂ ਦੀ ਨੀਂਦ ਉੱਡੀ ਪਈ ਆ। ਪੈਸੇ ਫਿਰ ਪੈਸਿਆਂ ਦਾ ਕਰਜ਼ਾ ਕੁਰਜ਼ਾ ਚੱਕਿਆ ਸੀਗੇ, ਹੈਗੇ ਸੀ ਤੁਹਾਡੇ?
ਪੈਲੀ ਕਿੱਲਾ ਡੋ- ਡੂਢ ਕਿੱਲਾ ਬੈ ਦਿੱਤੀ ਹੈ ਜਿਹੜੀ ਸੀਗੀ ਤੇ ਚਾਰ ਕਨਾਲਾਂ ਰਹਿ ਗਈ ਸਾਰੀ ਜੀ।
ਅੱਛਾ, ਤੁਹਾਡਾ ਚਾਅ ਸੀ ਬੱਚੇ ਨੂੰ ਬਾਹਰ ਭੇਜਣ ਤੇ ਇੱਥੇ ਇੰਡੀਆ 'ਚ ਕੰਮ ਕਰਾਉਣ ਦੇ ਕੋਈ।
ਹਾਂ, ਬਾਹਰ ਭੇਜਣ ਦਾ ਜੀ। ਫਿਰ ਸਾਨੂੰ ਜੀ ਲਾਰਾ ਲਾ ਕੇ ਫਿਰ ਮੁੰਡੇ ਨੂੰ ਲੈ ਜਾਂਗੇ, ਐਂ ਕਰਾਂਗੇ, ਜਿਉਂ ਕਰਾਂਗੇ, ਨਾ ਕੋਈ ਲਗਾਏ ਨਾ ਕੀਤੇ ਜੀ।
ਵੇਖੋ, ਪਰਿਵਾਰ ਵਾਲੇ ਕਹਿੰਦੇ ਆ ਵੀ ਅਸੀਂ ਪੈਲੀ ਗਹਿਣੇ ਧਰ ਕੇ ਮੁੰਡੇ ਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕਰ ਰਹੇ ਆ, ਵੀ ਬਾਹਰ ਭੇਜ ਕੇ ਅਸੀਂ ਕੁੜੀ ਤੇ ਜਿਹੜਾ ਸਾਰਾ ਪੈਸਾ ਲਾਇਆਗਾ। ਹੁਣ ਕੁੜੀ ਕਹਿੰਦੀ ਆ ਵੀ ਹੁਣ ਮੈਂ ਮੁੰਡੇ ਨੂੰ ਜਿਹੜਾ ਬਾਹਰ ਬੁਲਾ ਲੂੰਗੀ, ਪਰ ਕੁੜੀ ਬਿਨਾਂ ਦੱਸਿਆ ਵਿਆ ਕੈਨੇਡਾ ਤੋਂ ਵਾਪਸ ਇੰਡੀਆ ਆ ਗਈ ਹੈ ਤੇ ਹੁਣ ਮੁੰਡੇ ਵਾਲਿਆਂ ਨੂੰ ਵੀ ਪਤਾ ਲੱਗਿਆਗਾ ਵੀ ਭਾਈ ਕੁੜੀ ਕੈਨੇਡਾ ਤੋਂ ਵਾਪਸ ਆ ਗਈ ਹੈ ਤੇ ਮੁੰਡੇ ਵਾਲਿਆਂ ਨੇ ਵਿਚੋਲੇ ਨੂੰ ਇੱਕ ਤਲਾਹ ਦੇਤੀ ਹੈ।
ਚਲਾ ਮੇਰੀ ਗੱਲ ਵੀ ਸੁਣ ਲਓ ਬਈ ਯਾਰ, ਤੁਸੀਂ ਆ ਕੇ ਕੈਮਰਾ ਚਲਾ ਲਿਆ, ਮੈਂ ਮੇਰੇ ਤੋਂ ਤੁਸੀਂ ਪੁੱਛਿਆ ਨਹੀਂ ਕੁਛ।
ਜੀ।
ਪਹਿਲੀ ਗੱਲ ਤਾਂ ਬਈ ਮੇਰੀ ਗੱਲ ਸੁਣੋ, ਮੈਂ ਰਿਸ਼ਤਾ ਕਰਾਇਆ ਸੀ, ਮੈਂ ਕਿਹੜਾ ਮੁੱਕਰਦਾ ਕਿਸੇ ਗੱਲ ਤੋਂ, ਮੈਂ ਖੜਾ ਇੱਥੇ ਹੀ ਖੜਾ ਹੈਗਾ।
ਬਾਈ ਜੀ, ਹਰ ਰੋਜ਼ ਵਾਂਗੂ ਲੋਕਾਂ ਦੇ ਨਾਲ ਠੱਗੀ ਵੱਜ ਰਹੀ ਹੈ, ਭਵਿੱਖ ਖਰਾਬ ਹੋ ਰਿਹਾ ਬੱਚਿਆਂ ਦਾ।
ਬਾਈ ਉਮਰ ਤਾਂ ਬਈ ਕੁੜੀ ਦੀ ਵੀ ਇੰਨੀ ਕੀ ਹੈ, ਬਾਹਰ ਜਾਣ ਦਾ ਚਾਅ ਵੀ ਇਹਨੂੰ ਹੀ ਸੀਗਾ, ਮਸਾਂ ਰਿਸ਼ਤਾ ਭਾਲ ਕੇ ਦਿੱਤਾ।
ਉਮਰ ਵੇਖੋ ਬੱਚੇ ਦੀ ਕਿੰਨੀ ਕੁ ਹੈ।
ਹੁਣ ਤੁਸੀਂ ਆਪ ਦੱਸ ਦਿਓ, ਦੋ ਢਾਈ ਕਿੱਲੇ ਵਾਲੇ ਨੂੰ ਕਿਹੜਾ ਕੋਈ ਬਾਹਰ ਭੇਜ ਦੂਗਾ? ਦੋ ਢਾਈ ਕਿੱਲੇ ਵਾਹਣ ਆਉਂਦਾ, ਮੈਂ ਕੁ- ਕੁੜੀ ਭਾਲੀ ਉਹ ਜੀ।
ਅਕਸਰ ਕੁੜੀ ਦੇ ਪੈਸੇ ਤਾਂ ਲਾਏ ਆ, ਮਾਤਾ ਤੁਸੀਂ ਲਾਏ ਆ ਸਾਰੇ ਪੈਸੇ?
ਲਾਏ ਆ ਵੀਰੇ, ਸਾਰੇ ਪੈਸੇ ਲਾਏ ਅਸੀਂ।
ਜਿੰਨੀ ਮੰਗ ਕੀਤੀ ਉਹਨੇ ਪੈਸੇ ਲਾਏ ਆ, ਜਿੰਨੇ ਵਿਚੋਲੇ ਨੇ ਪੈਸੇ ਮੰਗੇ ਉਹਨੇ ਪੈਸੇ ਦਿੱਤੇ ਆ। ਹੋਰ ਦੱਸ ਤੈਨੂੰ ਕੀ ਚਾਹੀਦਾ?
ਬਾਈ ਫਿਰ ਅਸੀਂ
ਇਸ ਤੋਂ ਬਾਅਦ ਵੀ ਸਾਡੇ ਨਾਲ ਧੱਕਾ ਹੋ ਜਾਂਦਾ ਬਾਈ, ਬਾਹਲਾ ਨਜਾਇਜ਼। ਅਸੀਂ ਤੈਨੂੰ ਦੱਸਤਾ, ਤਲਾਹ ਦੇਤੀ, ਤੇਰੀ ਧੌਣ ਵੱਢਾਂਗੇ, ਦੱਸਤਾ।
ਬਾਈ ਇਹ ਬਾਈ
ਜੇ ਸਾਨੂੰ ਪਤਾ ਲੱਗ ਗਿਆ ਨਾ ਉਨੀ ਕੀ ਗੱਲ ਹੋ ਗਈ, ਜੁੰਮੇ ਤੂੰ ਦਾਰ ਹੋਊਗਾ, ਤੂੰ ਹੋਊਗਾ ਜ਼ਿੰਮੇਦਾਰ।
ਯਾਰ ਜ਼ਿੰਮੇਵਾਰ ਬਾਈ ਜਦੋਂ ਮੈਂ ਕਹੀ ਨਾ, ਮੈਂ ਤਾਂ ਬਾਈ ਮੈਨੂੰ ਤਾਂ ਪਤਾ ਅੱਜ ਇਹਨਾਂ ਤੋਂ ਲੱਗਿਆ, ਮੈਂ ਜਾ ਕੇ ਪਤਾ ਕਰੂੰਗਾ, ਕੋਈ ਨਹੀਂ ਮੈਂ ਕੁੜੀ ਵਸਾਊਂਗਾ, ਇਹਦੇ ਵਸਾਊਂਗਾ ਤੇ ਬਾਹਰ ਵੀ ਭੇਜੂੰਗਾ, ਠੀਕ ਹੈ।
ਤੇ ਉਹ ਕੁੜੀ ਦਾ ਵਸਣ ਦਾ ਇਰਾਦਾ ਹੁੰਦਾ ਬਾਈ, ਸਾਨੂੰ ਦੱਸ ਕੇ ਆਉਂਦੀ।
ਅੱਛਾ ਜੀ।
ਦੱਸ ਕੇ ਉਹ ਕਹੀ
ਜਦੋਂ ਸਾਡੇ ਕੋਲ ਤਾਂ ਉਹਨੇ ਗੱਲ ਹੀ ਨਹੀਂ ਕੀਤੀ ਵੀ ਮੈਂ ਆਉਣੀ ਹੈ।
ਵੇਖੋ, ਮਾਤਾ ਜੀ ਕਹਿੰਦੇ ਵੀ ਜੇ ਕੁੜੀ ਦਾ ਵਸਣ ਦਾ ਰੱਦ ਕੋਈ ਸਬੂਤ ਹੈਗਾ ਕੁੜੀ ਇੰਡੀਆ ਆ ਗਈ?
ਹਾਂਜੀ, ਉਹਨੇ ਮੈਨੂੰ ਇਹ ਗੱਲ ਕਹੀ, ਅਸਾਈਨਮੈਂਟਾਂ ਬਣਾਉਣੀਆਂ, ਮੈਂ ਗੱਲ ਨਹੀਂ ਕਰ ਸਕਦੀ, ਚਾਰ ਪੰਜ ਦਿਨ ਹੋ ਗਏ, ਹੁਣ ਤਾਂ ਹਫਤਾ ਗੱਲ ਹੋ ਗਈ। ਜਿਹੜੀ ਉਹਦੀ ਫਰੈਂਡ ਆ ਪ੍ਰਵੀਨ, ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦੀ ਉਹ ਤਾਂ ਇੰਡੀਆ ਜਾ ਵੜੀ ਤੁਹਾਨੂੰ ਬਿਨਾਂ ਦੱਸੇ।
ਮਾਤਾ ਜੀ, ਫਿਰ ਜੇ ਕੱਲ ਨੂੰ ਕੁੜੀ ਜਵਾਬ ਦੇਗੀ ਫਿਰ?
ਮੇਰੇ ਮੁੰਡੇ ਨੂੰ ਕੁਛ ਵੀ ਹੋ ਜੇ, ਅਸੀਂ ਤਾਂ ਇਸੇ ਦੇ ਹੱਡਾਂ ਚੋਂ ਕੱਢਣਾ।
ਮਾਤਾ ਐ ਐ ਕੀ ਹੁੰਦਾ ਹੁੰਦਾ
ਹੁੰਦਾ ਕਿਵੇਂ ਨੇ ਵੀਰੇ, ਜਦੋਂ ਕੋਈ ਵਿਸ਼ਵਾਸ ਹੀ ਨਹੀਂ ਰਿਹਾ।
ਵਿਸ਼ਵਾਸ? ਮੈਂ ਅਕਸਰ ਉਹਦਾ ਰਿਸ਼ਤਾ ਕਰਾਇਆ, ਵਿਸ਼ਵਾਸ ਤੇ ਹੀ ਕਰਾਇਆ, ਉਹਦੇ ਘਰੇ ਖੜਾ ਇੱਥੇ, ਮੈਂ ਭੱਜਿਆ ਕਿਤੇ, ਤੁਹਾਡਾ ਮੇਰਾ ਘਰ ਤੁਸੀਂ ਜਾਣਦੇ ਆ।
ਇਹ ਵੀ ਪਤਾ ਲੱਗ ਜੂਗਾ ਬਾਈ ਕਿੰਨੇ ਕੁ ਦਿਨ ਤੇਰਾ ਅਹ, ਪਤਾ ਲੱਗ ਜੂਗਾ।
ਮੈਂ ਯਾਰ ਬਾਈ ਸਾਰਾ ਕੁਝ ਕਰੂੰਗਾ ਬਾਈ ਬਣ ਕੇ, ਤੁਸੀਂ ਏਡੀ ਬੇਇੱਜ਼ਤੀ ਦੀ ਗੱਲ ਨਾ ਕਰੋ, ਮੈਂ ਵਸਾ ਦੂੰਗਾ ਕੁੜੀ, ਕੋਈ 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 ਏਡਾ ਭਾਰ ਨਹੀਂ, ਇੰਡੀਆ ਹੀ ਆਈ ਆ ਉਹ, ਕਿਤੇ ਹੋਰ ਤਾਂ ਨਹੀਂ ਗਈ।
ਕੁੜੀ ਦੱਸ ਕੇ ਤਾਂ ਨਹੀਂ ਨਾ ਆਈ ਬਾਈ ਜੀ?
ਦੱਸ ਕੇ ਬਾਈ ਉਹ ਮੈਂ ਜਾ ਕੇ ਪਤਾ ਕਰੂੰਗਾ ਕੀ ਹੈ ਕੋਈ ਗੜਬੜ ਯਾਰ ਬਾਈ, ਕੀ ਇਹਨਾਂ ਦੇ ਵਿੱਚ ਕੋਈ ਗੜਬੜ ਹੋਈ ਹੋਵੇ ਮੁੰਡਾ ਨਾਲ।
ਤੁਹਾਨੂੰ ਇਹ ਲੜੇ ਲੁੜੇ ਤਾਂ ਨਹੀਂ ਤੁਸੀਂ ਕੋਈ?
ਕੋਈ ਨਹੀਂ ਲੜੇ। ਕਹਿੰਦੀ ਮੈਨੂੰ ਤਾਂ ਇਹ ਗੱਲ ਕਹੀ, ਕਹਿੰਦੀ ਮੈਂ ਅਸਾਈਨਮੈਂਟ ਬਣਾਉਣੀ ਆ। ਕਹਿੰਦੀ ਡੇਲੀ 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 ਹੁੰਦੀ ਸੀ, ਸਵੇਰ ਸ਼ਾਮ ਵੀਡੀਓ ਕਾਲ ਹੁੰਦੀ ਸੀਗੀ।
ਤੁਹਾਡੀ ਗੱਲਬਾਤ ਸਾਰੀ ਹੁੰਦੀ ਸੀ ਕੁੜੀ ਨਾਲ? ਹਰ ਰੋਜ਼ ਵਾਂਗੂ ਹੁੰਦੀ ਸੀ? ਮਾਤਾ, ਤੁਸੀਂ ਵੀ ਗੱਲ ਕਰਦੇ ਸੀ ਕੁੜੀ ਨਾਲ?
ਹਾਂ ਵੀ ਕਰਦੇ ਸੀਗੇ।
ਕਦੇ ਕਤਾਈ ਕਰਦੇ ਸੀ ਕਿ ਡੇਲੀ ਵਾਂਗੂ?
ਨਹੀਂ, ਮੈਂ ਤਾਂ ਕਦੇ ਕਰਦੀ ਸੀ, ਇਹ ਨਿੱਤ ਕਰਦਾ ਸੀ ਸਾਡਾ ਮੁੰਡਾ ਤਾਂ।
ਅੱਛਾ, ਮਾਤਾ ਕਹਿੰਦੀ ਵੀ ਮੇਰੇ ਨਾਲ ਹਰ ਰੋਜ਼ ਵਾਂਗੂ ਗੱਲਾਂ ਕਰਦੀ ਸੀਗੀ, ਪਰ ਹੁਣ ਮੈਨੂੰ ਚਾਰ ਦਿਨਾਂ ਦਾ ਲਾਰਾ ਲਾ ਦਿੱਤਾ ਵੀ ਮੈਂ ਬਿਜੀ ਆ ਤੇ ਮੈਂ ਹੁਣ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀਗੀ। ਤੇ ਪਰਿਵਾਰ ਵਾਲੇ ਖੜੇ ਆ, ਅੱਜ ਵਿਚੋਲੇ ਨੂੰ ਤਲਾਹ ਦਿੱਤੀ ਹੈ। ਅਗਲੇ ਦਾ ਜਿਹੜਾ ਅਗਲਾ ਮਸਲਾ ਆਪਾਂ ਜੇਕਰ ਵਿਚੋਲੇ ਨੇ ਨਾ ਕੋਈ ਹੱਲ ਕੀਤਾ ਤਾਂ ਆਪਾਂ ਅਗਲੇ ਮਸਲੇ ਦੇ ਵਿੱਚ ਪੰਚਾਇਤ ਵਾਲੇ ਵੀ ਲੈ ਕੇ ਆਉਂਗੇ ਫਿਰ?
ਹਾਂ, ਪੰਚਾਇਤ ਲਿਆਵਾਂਗੇ ਜੀ।
ਪੰਚਾਇਤ ਵਾਲੇ ਫਿਰ ਕੁੜੀ ਦੇ ਘਰੇ ਲੈ ਕੇ ਜਾਓਗੇ?
ਹਾਂ, ਕੁੜੀ ਦੇ ਘਰੇ ਮਿੰਨਤ ਤਰਲਾ ਕਰ ਜਾਵਾਂਗੇ ਜੀ, ਹਾਂ ਨਾ ਆਖਣ ਠੀਕ ਹੈ, ਨਹੀਂ ਫਿਰ ਜੀ ਹੋਰ ਹਿਸਾਬ ਕਰਾਂਗੇ ਕੋਈ ਆਪਦਾ ਕੋਈ।
ਵੇਖੋ ਵੀ ਕਹਿੰਦੇ ਵੀ ਅਸੀਂ ਪੰਚਾਇਤ ਲੈ ਕੇ ਵੀ ਕੁੜੀ ਦੇ ਘਰੇ ਜਾਵਾਂਗੇ, ਤਲਾਹ ਦਿੱਤੀ ਅੱਜ ਵਿਚੋਲੇ ਨੂੰ। ਠੀਕ ਹੈ, ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕੁੜੀ ਵਾਲੇ ਦੇ ਘਰੇ ਵਿਚੋਲਾ ਜਾ ਕੇ ਕੁੜੀ ਵਾਲਿਆਂ ਨੂੰ ਕੀ ਕਹਿੰਦਾਗਾ। ਆਪਾਂ ਇਸ ਮਸਲੇ ਨੂੰ ਪੂਰਾ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਠੱਗੀ ਨਾ ਵੱਜ ਸਕੇ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ। ਇਸੇ ਤਰ੍ਹਾਂ ਤੁਸੀਂ ਬਣੇ ਰਹੋ Raman sodhi ਨਾਲ।